ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਕੀਤੀ ਬਠਿੰਡਾ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੀਟਿੰਗ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣੀਆਂ ਹੋਈਆਂ ਸ਼ੁਰੂ। ਅੱਜ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਵੀ ਇੱਥੇ ਆਪਣਾ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਜਿਹੜਾ ਹੈ ਆਪਣਾ ਰਾਸ਼ਨ ਬਠਿੰਡਾ ਦੇ ਰੈੱਡ ਕਰਾਸ ਵਿਖੇ ਦਿੱਤਾ ਗਿਆ, ਜਿੱਥੇ ਪੂਰੇ ਦੇਸ਼ ਦੇ ਅੰਦਰ ਕੁਦਰਤੀ ਆਫਤ ਆਈ ਹੋਈ ਹੈ, ਜਿੱਥੇ ਬਹੁਤ ਜ਼ਿਆਦਾ ਮੀਂਹ ਹੋਣ ਦੇ ਕਾਰਨ ਜਾਂ ਹੜ੍ਹਾਂ ਦੇ ਵਿੱਚ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਹਨ ਤੇ ਉਹਨਾਂ ਨੂੰ ਰਾਸ਼ਨ ਵੀ ਨਹੀਂ ਮੁਹੱਈਆ ਨਹੀਂ ਹੋ ਰਿਹਾ। ਤਾਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਬਠਿੰਡਾ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਇਸ ਦੇ ਵਿੱਚ ਅੱਗੇ ਆਈਆਂ ਨੇ। ਅੱਜ ਬਠਿੰਡਾ ਦੀ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਰੈੱਡ ਕਰਾਸ ਦਫ਼ਤਰ ਵਿਖੇ ਜੋ ਹੈ ਇੱਥੇ ਆਪਣਾ ਕੱਚਾ ਮਟੀਰੀਅਲ ਜਿਹੜਾ ਇੱਥੇ ਜਮ੍ਹਾਂ ਕਰਵਾਇਆ ਗਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਇਹ ਸਾਰਾ ਰਾਸ਼ਨ ਜਿਹੜਾ ਉਹ ਇਕੱਠਾ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਭੇਜਿਆ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੈੱਡ ਕਰਾਸ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਅੱਜ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਇੱਥੇ ਆਪਣਾ ਇੱਕ ਇਹਨਾਂ ਵੱਲੋਂ ਆਟਾ ਤੇ ਦਾਲਾਂ ਤੇ ਹੋਰ ਨੂਣ, ਮਿਰਚ, ਤੇਲ ਜਿਹੜਾ ਹੈ ਇੱਥੇ ਆਪਣਾ ਇਹਨਾਂ ਵੱਲੋਂ 71 ਕਿੱਟਾਂ ਜਿਹੜੀਆਂ ਉਹ ਅੱਜ ਇਹਨਾਂ ਵੱਲੋਂ ਦਿੱਤੀਆਂ ਗਈਆਂ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੈੱਡ ਕਰਾਸ ਵੱਲੋਂ ਇਹਨਾਂ ਨੂੰ ਜਿਹੜਾ ਹੈ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਇਹ ਰਾਸ਼ਨ ਜਿਹੜਾ ਉਹ ਆਪਣਾ ਭੇਜਿਆ ਜਾਵੇਗਾ। ਅਸੀਂ ਇਸ ਸੰਬੰਧੀ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਸਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਮੇਸ਼ ਮਹਿਤਾ ਅਤੇ ਸੈਕਟਰੀ ਰੈੱਡ ਕਰਾਸ।
ਨਾਮ ਪ੍ਰਧਾਨ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਮੇਸ਼ ਮਹਿਤਾ, ਪ੍ਰਧਾਨ ਆਸਰਾ ਵੈਲਫੇਅਰ ਸੁਸਾਇਟੀ, ਰਜਿਸਟਰ ਬਠਿੰਡਾ। ਤੇ ਸਾਨੂੰ ਪਰਸੋਂ ਜਿਹੜੀ ਹੈਗੀ ਹੈ ਐਨਜੀਓ ਦੀ ਮੀਟਿੰਗ ਡੀਸੀ ਸਾਹਿਬ ਨੇ ਬੁਲਾਈ ਸੀ, ਜਿਹਦੇ ਵਿੱਚ ਅਲੱਗ-ਅਲੱਗ ਸੁਸਾਇਟੀਆਂ ਤੋਂ ਜਿਹੜਾ ਹੜ੍ਹ ਤੇ ਬਾੜ੍ਹ ਆਈ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਕੀ ਸਾਰੇ ਹਿੰਦੁਸਤਾਨ 'ਚ ਹੀ ਆਈ ਪਈ ਬਾੜ੍ਹ ਤਾਂ, ਤੇ ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ। ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉੱਥੇ ਬਹੁਤ ਜ਼ਰੂਰਤ ਹੈਗੀ ਹੈ। ਉਹਨਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਅੱਜ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ 71 ਜਿਹੜੀਆਂ ਕਿੱਟਾਂ ਹੈਗੀਆਂ, 71 ਆਟੇ ਦੀਆਂ ਬੋਰੀਆਂ, ਆਟੇ ਦੀਆਂ ਥੈਲੀਆਂ ਤੇ 71 ਹੀ ਅਸੀਂ ਜਿਹੜੀਆਂ ਰਾਸ਼ਨ ਦੀਆਂ ਜਿਹੜੀਆਂ ਵਿੱਚ ਮਟੀਰੀਅਲ, ਕੱਚਾ ਮਟੀਰੀਅਲ ਹੈਗਾ, ਉਹਨਾਂ ਨੂੰ ਜਿਵੇਂ ਦਾਲਾਂ ਹੋ ਗਈਆਂ, ਚਾਵਲ ਹੋ ਗਏ, ਚਾਵਲ ਹੋ ਗਏ ਤੇ ਖੰਡ ਹੋ ਗਈ, ਚਾਹ ਪੱਤੀ ਹੋ ਗਈ, ਮਸਾਲੇ ਹੋ ਗਏ, ਤੇਲ ਹੋ ਗਿਆ, ਇਹ ਸਾਰਾ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਹੈ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਬਠਿੰਡੇ ਦੀਆਂ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵਧਾਈ ਦੇ ਪਾਤਰ ਨੇ, ਜਿਹੜੇ ਸੈਕਟਰੀ ਸਾਹਿਬ ਦੇ, ਸਾਡੇ ਰੈੱਡ ਕਰਾਸ ਦੇ ਸੈਕਟਰੀ ਦੇ ਕਹਿਣ ਤੇ, ਜਿਹੜਾ ਪ੍ਰਸ਼ਾਸਨ ਡੀਸੀ ਸਾਹਿਬ ਆਏ ਨੇ, ਉਹਨਾਂ ਦੇ ਕਹਿਣ ਤੇ ਇਹਨਾਂ ਦੀ ਜਿਹੜੀ ਡਿਊਟੀ ਲਾਈ ਹੈ ਸੈਕਟਰੀ ਸਾਹਿਬ ਦੀ, ਉਹ ਨਿਭਾ ਰਹੇ ਨੇਗਾ। ਉਹ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਅੱਗੇ ਵੱਧ ਕੇ ਜਿਹੜਾ ਹੈਗਾ, ਜਿਹੜੀ ਕੁਦਰਤੀ ਜਿਹੜੀ ਬਿਪਤਾ ਆਈ ਹੈ, ਉਹਨਾਂ ਨੂੰ ਝੇਲਣ ਲਈ ਜਿਹੜੀਆਂ ਸੁਸਾਇਟੀਆਂ ਉਹਨਾਂ ਦਾ ਦੁੱਖ ਦਰਦ ਦੂਰ ਕਰਨ ਲਈ ਉਹਨਾਂ ਦੀ ਮਦਦ ਕਰ ਰਹੀਆਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਇਹ ਬਿਪਤਾ ਕਿਸੇ ਤੇ ਵੀ ਨਾ ਪਵੇ। ਇਸ ਤਰ੍ਹਾਂ ਦੀ ਜਿਹੜੀ ਬਿਪਤਾ ਹੈ, ਕੱਟਣੀ ਬਹੁਤ ਔਖੀ ਹੈ। ਜਦੋਂ ਕਿ ਕਈਆਂ ਦੇ ਮਕਾਨ ਢਹਿ ਗਏ, ਕਈਆਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ, ਜਿਹਦੇ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਵੀ ਮਦਦ ਕਰਨ। ਸਰਕਾਰਾਂ ਕਰ ਤਾਂ ਰਹੀਆਂ ਮਦਦ, ਫਿਰ ਵੀ ਅਸੀਂ ਕਹਿੰਦੇ ਹਾਂ ਐਨਜੀਓ ਵੱਲੋਂ ਅਸੀਂ ਬੇਨਤੀ ਕਰਾਂਗੇ ਵੀ ਜਿੰਨਾ ਵੱਧ ਤੋਂ ਵੱਧ ਉਹਨਾਂ ਲੋਕਾਂ ਦਾ ਭਲਾ ਹੋ ਸਕਦਾ ਹੈ, ਉਹ ਭਲਾ ਕਰਨ। ਅਸੀਂ ਤਾਂ ਫਾਰ the time ਇੱਕ ਸਪੋਰਟ ਦੇਣ ਵਾਲੇ ਆ ਸਾਰੀਆਂ ਐਨਜੀਓ ਵਾਲੇ, ਤੇ ਜੇ ਕਹੀਏ ਵੀ ਅਸੀਂ ਪਰਮਾਨੈਂਟ ਕੰਮ ਕਰ ਦਿਆਂਗੇ, ਪਰਮਾਨੈਂਟ ਅਸੀਂ ਨਹੀਂ ਕਰ ਸਕਦੇ। ਠੀਕ ਹੈ ਕਿ ਅਸੀਂ ਲੰਗਰ ਵਗੈਰਾ ਜਾਂ ਕੱਚਾ ਮਟੀਰੀਅਲ ਹੈਗਾ, ਉਹ ਉਹਨਾਂ ਨੂੰ ਅਸੀਂ ਭਿਜਵਾ ਸਕਦੇ ਹਾਂ। ਦਾਨੀ ਸੱਜਣਾ ਦਾ, ਜਿਹੜੇ ਬੰਦਿਆਂ ਨੇ ਸਾਨੂੰ ਸਪੋਰਟ ਕੀਤੀ ਹੈ, 71 ਬੰਦਿਆਂ ਨੇ 71 ਜਿਹੜੀਆਂ ਕਿੱਟਾਂ ਦਿੱਤੀਆਂ, ਉਹਨਾਂ ਦਾ ਵੀ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਦੇ ਬਠਿੰਡਾ ਵਾਸੀਆਂ ਦਾ, ਤੇ ਮੈਂ ਉਹਨਾਂ ਨੂੰ ਬਾਰ-ਬਾਰ ਸਲਾਮ ਕਰਦਾ ਹਾਂ। ਸਾਈ ਨਗਰ ਦੇ ਵਿੱਚ ਵੀ ਪਾਣੀ ਆਇਆ, ਉਹਨਾਂ ਨੇ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ, ਤੇ ਹੁਣ ਵੀ ਜਿਹੜਾ ਹੈਗਾ ਬਾਹਰ ਜਿਹੜੇ ਹੜ੍ਹ ਆਏ ਨੇ, ਉਹਨਾਂ 'ਚ ਵੀ ਸਾਡੀ ਮਦਦ ਕਰ ਰਹੇ ਨੇ। ਜਿਹੜੀਆਂ 71 ਕਿੱਟਾਂ ਹੈ, ਇਹ ਸਾਰੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੰਮ ਹੋਇਆ ਹੈ। ਤੇ ਇਸ ਤਰ੍ਹਾਂ ਹੀ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਕਹਾਂਗੇ, ਵੱਧ ਤੋਂ ਵੱਧ ਜਿਹੜਾ ਸਮਾਨ ਹੈ ਰੈੱਡ ਕਰਾਸ ਸੈਕਟਰੀ ਦਫ਼ਤਰ ਦੇ ਵਿੱਚ ਉਹ ਪਹੁੰਚਾਉਣ। ਜੇ ਕੁਝ ਸਿੱਧਾ ਵੀ ਦੇ ਸਕਦੇ ਆ ਤਾਂ ਸਿੱਧਾ ਵੀ ਉਹ ਲਿਜਾ ਕੇ ਉੱਥੇ ਸੇਵਾ ਕਰ ਸਕਦੇ ਨੇ। ਸਮਾਜ ਸੇਵੀ ਸੰਸਥਾ ਨਾਲ ਵੀ ਜਿਹੜਾ ਤਾਲਮੇਲ ਬਣਾਇਆ ਜਾ ਸਕਦਾ ਹੈ। ਮੈਂ ਇੰਨਾ ਕਹਿੰਦਾ ਹੋਇਆ, ਸੁਖਮੀਤ ਜੀ ਆਏ ਸੀਗੇ ਸਿਵਲ ਬੈਂਚ ਤੋਂ ਸੁਪਰਡੈਂਟ ਦਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜਾ ਹੈਗਾ ਬਹੁਤ ਹੀ ਆਪਦੇ ਹੱਥੀਂ ਜਿਹੜਾ ਆਪਣੇ ਸਮਾਨ ਹੈਗਾ ਰਾਸ਼ਨ ਦਾ ਅੰਦਰ ਰਖਵਾਇਆ। ਵਲੰਟੀਅਰਾਂ ਨੇ ਸਾਡੇ ਮਿਹਨਤ ਕਰਕੇ ਸਾਰਾ ਸਮਾਨ ਅੰਦਰ ਸਟੋਰ ਦੇ ਅੰਦਰ ਰਖਵਾਇਆ ਹੈ ਕਿ ਇਹ ਅੱਗੇ ਬਾਰਿਸ਼ਾਂ ਦਾ ਟਾਈਮ ਹੈ, ਕਿ ਖਰਾਬ ਨਾ ਹੋ ਜਾਵੇ। ਮੈਂ ਸੈਕਟਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਟਾਈਮ ਕੱਢ ਕੇ ਅੱਜ ਸਾਡਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਜਿਹੜਾ ਸਹਿਯੋਗ ਸਾਡਾ ਸਭਾ ਸੁਸਾਇਟੀਆਂ ਦਾ ਲਿਆ ਹੈ। ਬਠਿੰਡਾ ਐਨਜੀਓ ਬੈਂਗੋ ਦੇ ਵੀ ਅਸੀਂ ਮੈਂਬਰ ਹੈ, ਆਸਰਾ ਵੈਲਫੇਅਰ ਸੁਸਾਇਟੀ ਬੱਤਰਾ ਜੀ ਹੋ ਗਏ ਸਾਡੇ ਲਾਈਨ ਤੇ, ਇਹ ਵੀ ਉਥੋਂ ਆਪਣੇ ਬੈਂਗੋ ਦੇ ਮੈਂਬਰ ਨੇ। ਤੇ ਇਹ ਤੋਂ ਪਹਿਲਾਂ ਸਾਡੇ ਦਰਸ਼ਨ ਜੋੜਾ ਜੀ ਵੀ ਨਾਲ ਆਏ ਸੀਗੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੇ?
ਮੈਂ ਦਰਸ਼ਨ ਕੁਮਾਰ, ਸੈਕਟਰੀ ਰੈੱਡ ਕਰਾਸ ਜੀ। ਪਿਛਲੇ ਪਰਸੋਂ ਜਿਹੜੇ ਡੀਸੀ ਸਾਹਿਬ ਨੇ ਸਾਰੀਆਂ ਬਠਿੰਡੇ ਦੀਆਂ ਐਨਜੀਓਜ਼ ਨੂੰ ਨਾਲ ਮੀਟਿੰਗ ਕਰਕੇ ਇੱਕ ਅਪੀਲ ਕੀਤੀ ਸੀ ਕਿ ਫਲੱਡ ਦੇ ਜਿਹੜੇ ਪੰਜਾਬ ਦੇ ਵਿੱਚ ਫਲੱਡ ਨਾਲ ਪ੍ਰਭਾਵਿਤ ਲੋਕ ਹੈ, ਉਹਨਾਂ ਵਾਸਤੇ ਆਪਾਂ ਕੋਈ ਉਹਨਾਂ ਦੀ ਮਦਦ ਦੇ ਤੌਰ ਤੇ ਕੋਈ ਰਾਹਤ ਸਮੱਗਰੀ ਵਗੈਰਾ ਭੇਜੀਏ। ਤਾਂ ਉਸ ਲੜੀ ਦੇ ਵਿੱਚ ਸਾਡੀਆਂ ਬਠਿੰਡੇ ਦੀਆਂ ਐਨਜੀਓ ਨੇ, ਮਤਲਬ ਉਹਨਾਂ ਦੇ ਕਹਿਣ ਦੀ ਦੇਰ ਸੀ, ਨਾਲ ਦੀ ਨਾਲ ਹੀ ਤਤਪਰ ਮਤਲਬ ਹੋ ਕੇ ਅੱਜ ਸਾਨੂੰ ਜਿਹੜੀਆਂ ਇਹ 71 ਕਿੱਟਾਂ ਆਸਰਾ ਵੈਲਫੇਅਰ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਮੈਂ ਨਾਲ ਐਡ ਵੀ ਕਰਨਾ ਚਾਹਾਂਗਾ ਵੀ ਇਸ ਤੋਂ ਇਲਾਵਾ, ਇਸ ਤੋਂ ਪਹਿਲਾਂ ਅਸੀਂ 500 ਜਿਹੜੀਆਂ ਪਾਣੀ ਦੇ ਬਾਕਸ ਜਿਹੜੀ ਵੱਡੀ 1 ਲੀਟਰ ਵਾਲੇ 6000 ਬੋਟਲ ਅਸੀਂ ਅੱਜ ਮਾਰਨਿੰਗ ਡਿਸਪੈਚ ਕਰ ਚੁੱਕੇ ਹਾਂ ਫਾਜ਼ਿਲਕਾ ਜ਼ਿਲ੍ਹੇ ਵਾਸਤੇ। ਤੇ ਐਨਜੀਓ ਦਾ ਬਹੁਤ ਅੱਛਾ, ਐਨਜੀਓ ਸਾਨੂੰ ਬਾਰ-ਬਾਰ ਫੋਨ ਵੀ ਆ ਰਹੇ ਨੇ ਵੀ ਅਸੀਂ ਕੱਲ ਮੋਸਟ ਪ੍ਰੋਬਬਲੀ ਅਸੀਂ ਕੱਲ ਜਿਹੜੀਆਂ ਰਾਸ਼ਨ ਦੀਆਂ ਕਿੱਟਾਂ ਫਾਜ਼ਿਲਕਾ ਭੇਜਾਂਗੇ ਜੀ।
ਕਿੰਨੇ ਕੁ ਐਨਜੀਓ ਹੈ ਤੁਹਾਡੇ ਨਾਲ?
ਸਾਡੇ ਨਾਲ 15 ਐਨਜੀਓ ਜਿਹੜੀਆਂ ਐਕਟਿਵ 15 ਐਨਜੀਓ ਜੁੜੀਆਂ ਹੋਈਆਂ ਹੈਗੀਆਂ। ਵੈਸੇ ਤਾਂ ਜ਼ਿਲ੍ਹੇ ਦੇ ਵਿੱਚ 40 ਐਨਜੀਓ ਨੇ, ਬਟ ਜਿਹੜੀਆਂ ਐਕਟਿਵਲੀ ਸਾਨੂੰ ਸਪੋਰਟ ਕਰ ਰਹੀਆਂ, ਇਹਦੇ ਵਿੱਚ 15 ਤੋਂ ਲੈ ਕੇ 20 ਐਨਜੀਓ ਹੈ।
ਕਿੰਨਾ ਕੁ ਆਟਾ ਹੈਗਾ, ਹੋਰ ਕੀ ਕੁਛ ਹੈਗਾ?
ਇਹਦੇ ਵਿੱਚ ਜਿਸ ਤਰ੍ਹਾਂ ਆਟਾ ਹੈਗਾ, ਦਾਲਾਂ ਹੈਗੀਆਂ, ਤੇਲ ਹੈਗਾ, ਸਾਬਣ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਹੈ, ਜਿਹੜੀਆਂ ਲੋੜੀਂਦੀਆਂ ਰੋਜ਼ਮਰਰਾ ਦੀ ਲੋੜ ਵਾਲੀਆਂ ਚੀਜ਼ਾਂ ਪਾਈਆਂ ਹਾਲੇ ਤੱਕ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ?
ਹਾਂ, ਮੈਂ ਜ਼ਿਲ੍ਹੇ ਦੇ ਲੋਕਾਂ ਨੂੰ ਕਰੂੰਗਾ ਵੀ ਕੱਲਾ ਭਾਵੇਂ ਉਹ ਐਨਜੀਓ ਦੇ ਥਰੂ, ਭਾਵੇਂ ਉਹ ਡਾਇਰੈਕਟਲੀ ਵੀ ਸਾਡੇ ਕੋਲ ਆ ਕੇ ਆਪਣਾ ਜਿਹੜਾ ਜੋ ਵੀ ਤਨ ਪੁੰਨ ਦੇਣਾ ਚਾਹੁੰਦੇ ਆ, ਦੇ ਸਕਦੇ ਆ। ਬਕਾਇਦਾ ਅਸੀਂ ਉਹਦੀ ਰਸੀਦ ਦੇਵਾਂਗੇ। ਜੇ ਉਹ ਕੈਸ਼ ਦਿੰਦੇ ਨੇ ਤਾਂ ਅਸੀਂ ਤਾਂ ਵੀ ਰਸੀਦ ਦੇਵਾਂਗੇ, ਜੇ ਉਹ ਇਨ ਕਾਈਂਡ ਦਿੰਦੇ ਆ, ਅਸੀਂ ਉਹਦੀ ਵੀ ਪ੍ਰੋਪਰ ਮੇਨਟੇਨ ਰਿਕਾਰਡ ਰੱਖ ਰਹੇ ਹਾਂ, ਉਹਦੀ ਰਸੀਦ ਦੇਵਾਂਗੇ।
ਤੇ ਕਿੱਥੇ ਜਾਊਗਾ ਇਹ?
ਇਹ ਫਾਜ਼ਿਲਕਾ ਜ਼ਿਲ੍ਹਾ ਸਾਨੂੰ ਅਲਾਟ ਹੋਇਆ ਸੀ, ਫਾਜ਼ਿਲਕਾ ਜ਼ਿਲ੍ਹੇ 'ਚ ਭੇਜਣਾ।